ਜਦੋਂ ਰਾਜਕੁਮਾਰ head cashier bank of Baroda ਨੂੰ ਬ੍ਰਾਂਚ ਧਾਰੀਵਾਲ ਦੇ ਵਿੱਚ ਕੀਤਾ ਗਿਆ ਸਨਮਾਨਿਤ। ਤੁਹਾਨੂੰ ਦੱਸ ਦਈਏ ਕਿ ਰਾਜਕੁਮਾਰ ਹੈੱਡ ਕੈਸ਼ੀਅਰ ਬੈਂਕ ਬੜੌਦਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਸਨ ਅਤੇ ਦਲਬੀਰ ਸਿੰਘ ਚਾਹਲ, ਜੋ ਸਮਾਜ ਸੇਵਕ ਹਨ, ਉਹਨਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਇਹ ਕੈਸ਼ੀਅਰ ਬਹੁਤ ਇਮਾਨਦਾਰ ਸਨ। ਉਹਨਾਂ ਨੇ ਇਹ ਵੀ ਆਖਿਆ ਕਿ ਸਾਡੇ ਕਈ ਵਾਰ ਪੈਸੇ ਵੱਧ ਚਲੇ ਜਾਂਦੇ ਸਨ। ਕੈਸ਼ੀਅਰ ਰਾਜਕੁਮਾਰ ਨੇ ਕਈ ਵਾਰ ਸਾਨੂੰ ਸਾਡੇ ਵੱਧ ਗਏ ਪੈਸੇ ਵਾਪਸ ਕੀਤੇ, ਇਸ ਲਈ ਇਹਨਾਂ ਦੀ ਇਮਾਨਦਾਰੀ ਨੂੰ ਵੇਖਦੇ ਹੋਏ ਸਾਡੇ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਅੱਜ ਇਹ ਆਪਣੀ ਸੇਵਾ ਨਿਭਾ ਚੁੱਕੇ ਹਨ ਅਤੇ ਅੱਜ ਇਹਨਾਂ ਦੀ ਰਿਟਾਇਰਮੈਂਟ ਹੀ ਹੈ।
ਇਹ ਸ਼੍ਰੀ ਰਾਜਕੁਮਾਰ ਜੀ ਬੈਂਕ ਆਫ ਬੜੌਦਾ ਦੇ ਵਿੱਚ ਕੈਸ਼ੀਅਰ ਦੀਆਂ ਵਧੀਆ ਸੇਵਾਵਾਂ ਨਿਭਾਈਆਂ ਇਹਨਾਂ ਨੇ ਧਾਰੀਵਾਲ ਦੇ ਵਿੱਚ। ਅ, ਬੜੇ ਬੈਂਕਾਂ ਦੇ ਨਾਲ ਵਾਹ ਰਿਹਾ ਵਾ, ਪਰ ਇਹ ਬੈਂਕ ਆਫ ਬੜੌਦਾ ਦੇ ਵਿੱਚ ਜਦੋਂ ਦਾ ਅਸੀਂ ਆਪਣੇ ਕਰੰਟ ਅਕਾਊਂਟ ਖੁਲਾਇਆ ਵਾ ਆਪਣੀ ਫਰਮ ਦਾ, ਕਿਸਾਨ ਮੋਦੀਖਾਨੇ ਦਾ, ਤੇ ਇੱਥੇ ਤਿੰਨ ਕੁ ਸਾਲ ਹੋ ਗਿਆ ਸਾਨੂੰ ਵਿਚਰਦਿਆਂ। ਬੜੀ ਵਧੀਆ ਇਹ ਚੀਜ਼ ਲੱਗੀ ਵੀ ਇੱਕ ਤੇ ਕਈ ਵਾਰੀ ਇੱਥੇ ਗਰਮੀ 'ਚ ਖਲੋਤੇ ਨੇ ਤਾਂ ਸਾਨੂੰ ਪਾਣੀ ਦੀ ਸੇਵਾ ਉੱਥੇ ਮਿਲਦੀ ਹੈ। ਦੂਸਰੀ ਇਹ ਭਾਜੀ ਹੁਣੀ ਜਦੋਂ ਦੇ ਕੈਸ਼ੀਅਰ ਇੱਥੇ ਆਏ ਨੇ, ਇਹਨਾਂ ਨੇ ਕਈ ਵਾਰੀ ਸਾਡੇ ਕੋਲ ਜਲਦਬਾਜ਼ੀ ਦੇ ਵਿੱਚ ਕੈਸ਼ ਸਹੀ ਨਹੀਂ ਗਿਣਿਆ ਜਾਂਦਾ। ਕਦੀ ਇਹਨਾਂ ਨੇ ਹਜ਼ਾਰ ਵਾਪਸ, ਕਦੀ ਦੋ ਹਜ਼ਾਰ, ਕਦੀ ਪੰਜ ਹਜ਼ਾਰ। ਕੋਈ ਡੇਢ ਕੁ ਸਾਲ ਦੇ ਵਿੱਚ ਮੈਕਸਿਮਮ ਲੱਖ ਰੁਪਏ ਤੋਂ ਤਾਂਹ ਦੀ ਇਹਨਾਂ ਜਿਹੜੀ ਅਮਾਉਂਟ ਆ ਨਾ ਸਾਡੀ, ਜਿਹੜੀ ਸਾਡੇ ਕੋਲ ਵੱਧ ਚੱਲ ਜਾਂਦੀ ਰਹੀ ਆ ਗਿਣਿਓ ਭੁਲੇਖੇ ਦੇ ਨਾਲ, ਉਹ ਇਹਨਾਂ ਨੇ ਵਾਪਸ ਕੀਤੀ ਆ। ਅਸੀਂ ਉਹਦੇ ਕਰਕੇ ਇਹਨਾਂ ਦਾ ਅੱਜ ਸਨਮਾਨ ਕਰਦੇ ਹਾਂ। ਪਰਮਾਤਮਾ ਮਿਹਰ ਕਰੇ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਬਾਕੀ ਬੈਂਕ ਵਾਲਿਆਂ ਨੂੰ ਜਿਹੜੀ ਨਾ ਇਹਨਾਂ ਤੋਂ ਇੱਕ ਅ, ਦਿਸ਼ਾ ਮਿਲੇ ਵੀ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ ਜਾਂਦਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਧੀਆ ਸੇਵਾਵਾਂ ਜਿਹੜੀਆਂ ਧਾਰੀਵਾਲ ਬ੍ਰਾਂਚ ਇਹਨਾਂ ਨਿਭਾਈਆਂ। ਧੰਨਵਾਦ।
ਮੈਂ ਰਾਜਕੁਮਾਰ, ਬੈਂਕ ਆਫ ਬੜੌਦਾ ਹੈੱਡ ਕੈਸ਼ੀਅਰ ਬਤੌਰ ਕੰਮ ਕੀਤਾ ਵਾ। ਇਹ ਦਲਬੀਰ ਸਿੰਘ ਜੀ ਸਾਡੇ ਕਸਟਮਰ ਨੇ, ਬਹੁਤ ਵਧੀਆ ਕਸਟਮਰ ਨੇ, ਸਾਡੀ ਫੈਮਿਲੀ ਆ। ਜਿਹੜੇ ਵੀ ਸਾਡੇ ਕਸਟਮਰ ਆ, ਉਹ ਸਾਡੀ ਫੈਮਿਲੀ ਆ ਭਾਈ। ਇਹਨਾਂ ਦੇ ਸਿਰ ਤੇ ਅਸੀਂ ਵੀ ਰੋਟੀ ਜਿਹੜੀ ਖਾਣ ਡੇ ਆ ਤੇ ਇਹਨਾਂ ਦੇ ਕੋਲ ਵੱਧ ਹੋ ਜਾਂਦਾ ਰਿਹਾ ਪੈਸਾ, ਉਸੇ ਵੇਲੇ ਨੂੰ ਦਲਬੀਰ ਸਿੰਘ ਨੂੰ ਆਵਾਜ਼ ਮਾਰਦੇ ਰਹੇ ਆ, ਦਲਬੀਰ ਸਿੰਘ ਜੀ, ਤੁਹਾਡੇ ਪੰਜ ਸੌ ਰੁਪਏ ਦਾ ਫਰਕ ਜੇ, ਤੁਹਾਡਾ ਅੱਠ ਹਜ਼ਾਰ ਦਾ ਫਰਕ ਜੇ, ਵੱਧ ਜੇ ਜਾਂ ਤੇ ਉਹਨਾਂ ਨੂੰ ਵਾਪਸ ਕਰਦੇ ਰਹੇ ਆਪਾਂ।
ਜੇ ਬਾਕੀ ਲੋਕ ਬੈਂਕ 'ਚ ਕੰਮ ਕਰਦੇ ਨੇ, ਉਹਨਾਂ ਨੂੰ ਕੀ?
ਵਧੀਆ, ਆਪਾਂ ਉਹਨਾਂ ਨੂੰ ਵਧੀਆ ਤੋਂ ਵਧੀਆ ਸਰਵਿਸ ਦਈਏ ਤਾਂ ਕਿ ਸਾਡੇ ਬੈਂਕ ਦੇ ਨਾਲ ਉਹ ਜੁੜਨ ਸਾਡਾ ਜਾਣੀ ਕਿ।
मैं वही कहना कि आज अ, राजकुमार जी हमारे बैंक में जो सेवा दी इन्होंने, बहुत लंबे टाइम से सेवा दी और आज सभी कस्टमर्स जो हैं इनकी वजह से हमारे जुड़े हुए हैं। इनका इतना सम्मान, इतना रिगार्ड्स, बस यही है कि सर हम लोग इसी तरह आप लोगों की सेवा करते रहें और बस इनके अब आगे के इनके जीवन के लिए इनको हार्दिक शुभकामनाएं।